ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਮਲੂਕੇ ਦੇ ਨਾਲ ਦਾ ਪਿੰਡ ਹੈ ਤੇ ਵੈਸੇ ਇਹਦੇ ਨੇੜੇ ਬਾਜਾਖਾਨਾ ਵੀ ਰਹਿ ਜਾਂਦਾ ਹੈ। ਫਰੀਦਕੋਟ ਜ਼ਿਲ੍ਹਾ ਪੈਂਦਾ ਹੈ ਤੇ ਫਰੀਦਕੋਟ ਜ਼ਿਲ੍ਹੇ ਦਾ ਇਸ ਸਾਈਡ ਦੇ ਉੱਤੇ ਅਖੀਰਲਾ ਪਿੰਡ ਹੈ। ਇਹਦੇ ਨਾਲ ਹੀ ਰੋਮਾਣਾ ਅਜੀਤ ਸਿੰਘ ਪਿੰਡ ਆਉਂਦਾ ਜਿਹੜਾ ਬਠਿੰਡੇ ਜ਼ਿਲ੍ਹੇ 'ਚ ਪੈਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਆਪਾਂ ਵੀਡੀਓ ਪਹਿਲਾਂ ਵੀ ਤੁਹਾਨੂੰ ਚੈਨਲ ਤੇ ਕਈ ਦਿਖਾਈਆਂ। ਅੱਜ ਫੇਰ ਤੁਹਾਨੂੰ ਇਸ ਵੀਡੀਓ ਦੇ ਵਿੱਚ 6-7 ਨਗ ਦਿਖਾਉਣ ਲੱਗਾ, ਜਿਹਦੇ ਚ ਸ਼ੁਰੂਆਤ ਇੱਕ ਝੋਟੀ ਤੋਂ ਕਰਾਂਗੇ। ਬੇਨਤੀ ਹੈ ਵੀ ਜਿਹੜਾ ਪਸ਼ੂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਆ ਕੇ ਦੇਖਿਓ, ਆਪਦੀ ਫੁੱਲ ਨਿਰਖ ਪਰਖ ਕਰਕੇ ਪਸ਼ੂ ਖਰੀਦ ਲਿਓ। ਸ਼ੁਰੂਆਤ ਇਸ ਝੋਟੀ ਤੋਂ ਕਰਦੇ ਹਾਂ। ਗੱਗੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ, ਅੱਜ ਹੈਗੇ ਕਾਫੀ ਸਾਰੇ ਨਗ ਤੇ ਝੋਟੀ ਇੱਕ ਆਪਣੇ ਕੋਲ।
ਹਾਂਜੀ ਬਾਈ,
ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਵੀਰੇ, ਦੋ ਦੰਦ ਕੰਪਲੀਟ ਕਰਕੇ ਚੌਕ ਦੇ ਚੱਕਿਆ ਜੀ ਇਹਨੇ।
ਠੀਕ ਹੈ, ਕਿੰਨਾ ਚਿਰ ਹੋ ਗਿਆ ਅੱਜ ਸੂਈ?
ਇਹਨੂੰ ਅੱਜ ਜੀ 10ਵਾਂ 11ਵਾਂ ਦਿਨ ਆ ਬਾਈ ਸੂਈ ਨੂੰ, ਕਹਿਣ ਨੂੰ ਤਾਂ ਭਾਵੇਂ ਚੌਥਾ ਕਹਾ ਲਓ।
ਠੀਕ ਹੈ, ਕਿੰਨੇ ਦੁੱਧ ਤੇ ਹੋਊਗਾ?
ਤੇ ਦੁੱਧ ਦਾ ਬਾਈ ਤੋਲਣ ਵਾਲਾ 9 ਕਿਲੋ ਤੋਂ ਬਾਹਰ ਹੋਊਗਾ, ਡੱਬੇ ਮਾਰਨ ਨੂੰ 10 ਤੋਂ ਬਾਹਰ ਹੋਣਗੇ, ਕੰਡੇ ਚੜ੍ਹ ਮੈਂ ਨਾ ਦੁੱਧ ਬਾਈ।
ਠੀਕ, ਕੀ ਰੇਟ ਰਹੂਗਾ ਇਹਦਾ?
ਰੇਟ ਦਾ 1,20,000 ਰੁਪਈਆ ਬਾਈ।
ਖੋਲੀ ਨੂੰ। ਸੋ ਦੋਸਤੋ, ਦੋ ਦੰਦ ਪੂਰੇ ਕਰਕੇ ਚੌਕ ਵਾਲੇ ਚੱਕੀ ਜਾਂਦੀ ਹੈ, ਮਤਲਬ ਚਾਰ ਦੰਦ ਝੋਟੀ ਹੈ ਇਸ ਟਾਈਮ। ਇਹ ਸੂਆ ਪਹਿਲਾ ਸੂਈ ਹੈ, ਦੁੱਧ 9 ਕਿਲੋ ਬਾਈ ਕਹਿੰਦਾ ਵੀ ਕੰਡੇ ਤੋਲ ਵਾਲਾ ਹੈਗਾ, ਉਹ ਤੁਸੀਂ ਚੋਣ ਦੀ ਹਿੰਮਤ ਕਰੋਗੇ। ਢਾਂਚਾ ਤੁਹਾਡੇ ਸਾਹਮਣੇ ਹੈ। 1,20,000 ਡਿਮਾਂਡ ਹੈ। ਥਣ ਸੋਹਣੇ ਦਿਸਦੇ ਆ ਇਸ ਟਾਈਮ।
ਬਾਕੀ ਚਵਾਈ ਚਵੂਈ ਦੀ ਪੂਰੀ ਨਰਮ ਆ ਬਾਈ।
ਠੀਕ ਹੈ, ਸੋ ਚਵਾਈ ਦੀ ਚੰਗੀ ਹੈ, ਬਾਕੀ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਲੈ ਚਲੋ ਤੁਸੀਂ। ਸੋ ਕੁੰਡੇ ਸਿੰਗਾਂ ਦੀ ਹੈ ਦੱਸੋ, ਬਾਕੀ ਜੋ ਸਟਰਕਚਰ ਆ ਉਹ ਤੁਸੀਂ ਹੁਣ ਕਲੀਅਰ ਵੀਡੀਓ ਚੋਂ ਦੇਖ ਹੀ ਰਹੇ ਹੋ। ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਸੰਪਰਕ ਬਣਾ ਸਕਦਾ। ਇੱਕ ਹੀ ਨਗ ਹੈ ਦੋਸਤੋ ਮੱਝਾਂ ਦੇ ਵਿੱਚੋਂ ਇਸ ਟਾਈਮ ਜਿਹੜੀ ਵਿਕਰੀ ਵਾਲੇ ਪਸ਼ੂ ਹੈ।
ਇੱਕ ਬਾਈ ਆਪਾਂ ਪਹਿਲਾਂ ਗੱਲ ਦੱਸ ਦਿੰਨੇ ਆ, ਜਿੱਦਾਂ ਝੋਟੀ ਸੂਈ ਆ ਵੀਰੇ, ਇਹਦਾ ਨਾ ਬੱਚਾ ਥੋੜਾ ਜ਼ਿਆਦਾ ਕਮਜ਼ੋਰ ਸੀ ਨਾ, 2-3 ਦਿਨ ਦੁੱਧ ਨਹੀਂ ਪੀਤਾ ਜਾਵਾਂ ਵੀ।
ਅੱਛਾ,
ਵੀ ਇੱਕ ਤਾਂ ਇਹਦੇ ਦੰਦਾਂ ਦੇ ਉੱਪਰ ਸੀਗਾ ਉਹਦਾ ਕਰਕੇ, ਤੇ ਵੀ ਝੋਟੀ ਨਾ ਵੀ ਆਪਾਂ ਉਵੇਂ ਲਾ ਲਈ ਸੀਗੀ ਬਿਨਾਂ ਬੱਚੇ ਤੋਂ ਹੀ। ਉਤਰਿਆ ਆਉਂਦੀ ਆ ਥੱਲੇ ਬਹਿ ਜਾਂਦੇ, 2-3 ਮਿੰਟ ਲੈ ਲੈਂਦੀ ਆ, ਤੇ ਉਦੋਂ ਬਾਅਦ ਜਦੋਂ ਉਤਰਿਆ ਆਉਂਦੀ ਆ ਪਿੱਛੋਂ ਬੱਚੇ ਨੂੰ ਪਿਆਉਣੇ ਆ ਬਾਈ।
ਠੀਕ ਹੈ, ਠੀਕ ਹੈ, ਯਾਨੀ ਪਹਿਲਾਂ ਆਪਾਂ ਉਹ ਪਸਮਾ।
ਹਾਂਜੀ, ਪਹਿਲਾਂ ਵੈਸੇ ਹੀ ਪਸਮਾਉਣੇ ਆ, ਉਦੋਂ ਬਾਅਦ ਉਹ ਚੰਗਾਉਂਦੀ ਆ, ਕੋਈ ਪ੍ਰੋਬਲਮ ਨਹੀਂ ਬਾਈ, ਪਰ ਦੱਸਣੀ ਗੱਲ ਜ਼ਰੂਰੀ ਹੈ ਇਹ, ਹਨਾ।
ਠੀਕ ਹੈ, ਸਹੀ। ਸੋ ਦੋਸਤੋ ਇਹ ਚਾਰਟ ਦੇ ਉੱਤੇ ਪਹਿਲਾਂ ਪਸਮੂਗੀ, ਉਦੋਂ ਬਾਅਦ ਚ।
ਉਹ ਤਾਂ ਬੱਚੇ ਨੇ ਵੀ ਦੁੱਧ ਨਹੀਂ ਪੀਤਾ ਤਾਂ ਕਰਕੇ ਆਪਾਂ ਨੂੰ ਉਹ ਠੰਡੀ ਸੀਲ ਬਹੁਤ ਜ਼ਿਆਦੇ ਆ ਬਾਈ।
ਠੀਕ ਹੈ, ਇਹਦਾ ਤੁਸੀਂ ਹਵਾਨੇ ਦਾ ਰੁਖ ਦੇਖ ਸਕਦੇ ਹੋ, ਸਾਈਡ ਤੋਂ ਵੀ ਇਹਦਾ ਹਵਾਨਾ ਇਸ ਤਰ੍ਹਾਂ ਦਾ ਦਿਸਦਾ।
ਹਾਂਜੀ,
ਸੋ ਇਹ ਝੋਟੀ ਦੋਸਤੋ ਵਿਕਾਊ ਆ ਪਹਿਲੇ ਨੰਬਰ ਤੇ। ਚਲ ਅੱਗੇ ਦੋਸਤੋ ਆਪਾਂ 2 ਨੰਬਰ ਤੇ ਜਿਹੜੀ ਵੈੜ ਬੱਧੀ ਦੀ ਜਾਣਕਾਰੀ ਲੈਣੀ ਹੈ। ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਜੀ, ਇਹ ਰਾਤ ਹੀ ਸੂਈ ਆ ਬਾਈ, ਜੇਰ ਪੈ ਗਈ ਆ।
ਸੂਈ ਕਦੋਂ ਕਾ? ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਅਰੇ ਇਹਦਾ 58,000 ਰੁਪਏ ਦੇਵਾਂਗੇ ਬਾਈ, ਮੁੱਲ ਜਿਹੜਾ ਮਰਜ਼ੀ ਕਰਾਈ।
ਖੋਲ 58,000 ਦੀ ਦੋਸਤੋ, ਰਾਤ ਹੀ ਸੂਈ ਹੈ ਤੇ ਪੁੜੇ ਹਜੇ ਚੱਕੇ ਨਹੀਂ ਗਏ, ਉਵੇਂ ਨੀਵੇਂ ਟੋਏ ਪੈਂਦੇ ਦਿਸਣਗੇ ਤੁਹਾਨੂੰ। 58,000 ਦੀ ਬਾਈ ਕਹਿੰਦਾ ਵੀ ਇਹ ਗਾਂ ਦੇ ਦਿਆਂਗੇ।
ਪਹਿਲਾ ਸੂਆ ਰਾਤ ਸੂਈ ਹੈ।
ਚੋਣ ਚਾਣ ਬਹੁਤ ਜ਼ਿਆਦਾ ਚੰਗਾ ਬਾਈ।
ਠੀਕ ਹੈ, ਚਵਾਈ ਦੀ ਠੀਕ ਹੈ। ਘੁਮਾ ਲਾ। ਸੋ 58,000 ਚ ਦੋਸਤੋ ਇਹ ਗਾਂ ਮਿਲ ਜਾਣੀ ਹੈ ਤੁਹਾਨੂੰ। ਇੱਕ ਹੋਰ ਵੱਡੇ ਕੱਦ ਕਾਠ ਦੀ ਵੈੜ ਇਦੋਂ ਅੱਗੇ ਤੁਹਾਨੂੰ ਦਿਖਾਉਣਾ, ਸਾਹਮਣੇ ਬੱਧੀ ਹੋਈ ਹੈ। ਗੱਗੂ, ਇਹ ਕਿੰਨਵਾਂ ਸੂਆ ਬਾਈ?
ਇਹ ਵੀ ਪਹਿਲਾ ਸੂਆ ਜੀ, ਦੋ ਦੰਦ ਦੇ ਕੰਪਲੀਟ ਕਰਕੇ ਚੌਕ ਦੇ ਚੱਕਦੀ ਆ ਵੱਛੀ।
ਕਿੰਨਾ ਚਿਰ ਹੋ ਗਿਆ?
ਇਹ ਕੱਲ ਸੁਬਾਹ ਸੂਈ ਆ ਬਾਈ।
ਕੱਲ ਸੁਬਾਹ ਸੂਈ।
ਹਾਂਜੀ।
ਇਹਦਾ ਰੇਟ ਕੀ ਰਹਿਣਾ?
ਰੇਟ 88,000 ਰੁਪਇਆ ਬਾਈ।
ਖੋਲੀ। ਸੋ 88,000 ਰੇਟ ਆ ਦੋਸਤੋ, ਚਾਰ ਦੰਦ। ਬੱਚਾ ਇਹਦੇ ਨਾਲ ਵੱਛਾ ਕਿ ਵੱਛੀ?
ਬੱਚਾ ਇਹਦਾ ਮੇਲ ਕਾਫ ਆ ਜੀ, ਪਰ ਬੱਚਾ ਨਾ ਜਿਹੜਾ ਉਹ ਸਹੀ ਆ ਖੜਾ ਹੁੰਦਾ, ਇਹਦੇ ਮੂਹਰਲੇ ਜਿਹੜੇ ਖੁਰ ਆ ਉਹ ਪਿੱਛੇ ਨੂੰ ਥੋੜੇ ਜਿਹੇ ਮੁੜੇ ਹੋਏ ਆ, ਪੱਬਾਂ ਤੇ ਖੜਾ ਹੁੰਦਾ ਬਾਈ।
ਹਾਂ, ਓਕੇ। ਸੋ ਦੋਸਤੋ ਵੱਛਾ ਵੈਸੇ ਇਹਦੇ ਨਾਲ। ਹਵਾਨਾ ਗਾਂ ਦਾ ਤੁਸੀਂ ਹੁਣ ਦੇਖ ਸਕਦੇ ਹੋ, ਫਿਕਸ ਜੇ ਹਵਾਨੇ ਦੇ ਵਿੱਚ ਹੈ, ਕੱਦ ਕਾਠ ਠੀਕ ਹੈ। 88,000 ਇਹਦਾ ਰੇਟ ਹੈ।
ਹਾਂ ਬਾਈ।
ਲਿਆ ਘੁਮਾ ਲਿਆ ਬਈ।
ਬਰੀਡ ਬਰੂਡ ਵੱਛੀ ਦੀ ਮੂੰਹ ਮਾਂ ਦੀ ਬਹੁਤ ਜ਼ਿਆਦਾ ਸੋਹਣੀ ਹੈ ਜੀ।
ਉਹ ਢਾਂਚਾ ਦੇਖ ਸਕਦੇ ਹੋ ਤੁਸੀਂ। ਪਹਿਲਣ ਵੱਛੀ ਇਹ ਵੀ ਹਜੇ ਕੱਲ ਦੀ ਸੂਈ ਵੀ ਹੈ। ਸੋ ਇਹ ਦੋ ਵੈੜਾਂ ਦੋਸਤੋ ਇਸ ਸਾਈਡ ਦੇ ਉੱਤੇ ਜਿਹੜੀਆਂ ਪਹਿਲਣ ਸੀਗੀਆਂ ਉਹ ਤੁਹਾਨੂੰ ਦਿਖਾਤੀਆਂ। ਇਦੋਂ ਅੱਗੇ ਕੁਛ ਗਾਵਾਂ ਇਸ ਸਾਈਡ ਤੇ ਕੱਚੀਆਂ ਵੀ ਆ, ਪਰ ਆਪਾਂ ਇਧਰੋਂ ਇੱਕ ਸੂਈ ਸਵਾਈ ਵੈੜ ਜਿਹੜੀ ਇਹ ਤੋਂ ਸ਼ੁਰੂ ਕਰ ਲੈਂਦੇ ਹਾਂ ਵੀਡੀਓ। ਗੱਗੂ, ਇਹ ਕਿੰਨਵਾਂ ਸੂਆ ਸੂਈ ਵੀ ਹੈ?
ਇਹ ਬਾਈ ਦੂਜਾ ਸੂਆ ਜੀ, 6 ਦੰਦ ਦਾ।
ਠੀਕ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਬਾਈ 11-12 ਦਿਨ ਹੋ ਗਏ ਸੂਈ ਨੂੰ ਅੱਜ।
ਠੀਕ ਹੈ। ਅੱਛਾ, ਕਿੰਨਾ ਕੁ ਦੁੱਧ ਹੋਊਗਾ?
ਦੁੱਧ ਦੇ ਥੱਲੇ ਬਾਈ 11 ਕਿਲੋ ਜਮਾ ਕੰਡੇ ਤੋੜ ਵਾਲਾ ਹੋਊਗਾ ਜੀ।
ਕੀ ਰੇਟ ਰਹੂਗਾ ਤਾਂ?
42,000 ਦੀ ਦੇ ਦਾਂਗੇ ਬਾਈ।
ਇਹ 11 ਦਿਨਾਂ ਚ ਥੋੜੀ ਲਿੱਸੀ ਸੂਣ ਲੱਗੀ ਲਿੱਸੀ ਸੀ ਜਾਂ ਬਾਅਦ ਚ ਹੋ ਗਈ ਲਿੱਸੀ ਇਹ?
ਨਾ ਨਾ ਬਾਈ ਯਾਰ, ਕੋਈ ਬੰਦਾ ਲੈ ਗਿਆ ਸੀਗਾ, ਤੁਹਾਨੂੰ ਮੈਂ ਸਹੀ ਗੱਲ ਦੱਸਾਂ ਤੇ ਵੀ ਤੁਹਾਨੂੰ ਵੀ ਪਤਾ ਵਪਾਰ ਲੈਣਾ ਬਾਈ, ਤੇ ਬੰਦੇ ਨੇ ਜਾ ਕੇ ਪੇਮੈਂਟ ਨਹੀਂ ਦਿੱਤੀ ਆਪਾਂ ਨੂੰ, ਫਿਰ ਦੁਬਾਰਾ ਵਾਪਸ ਲੈ ਕੇ ਆਏ ਬਾਈ।
ਠੀਕ ਹੈ, ਅੱਛਾ ਠੀਕ ਹੈ, ਖੋਲੀ। ਸੋ ਦੋਸਤੋ ਦੁੱਧ 11 ਕਿਲੋ ਤੇ 42,000 ਦੀ ਇਹ ਗਾਂ ਮਿਲ ਜੂ।
ਚੋਣ ਚਾਣ ਬਹੁਤ ਜ਼ਿਆਦਾ ਦਿੱਤਾ ਬਾਈ।
ਠੀਕ ਹੈ, ਸੂਈ ਤੇਰੇ ਕੋਲ ਹੀ ਸੀ ਇਹ?
ਆਪਣੇ ਘਰੇ ਉਦਣ ਹੀ ਸੂਈ ਸੀ ਬਾਈ, ਜੇਰ ਜੂਰ ਦੀ ਆਪਣੀ ਜਮਾ ਗਾਰੰਟੀ ਆ ਬਾਈ, ਵੀਡੀਓ ਮੇਰੇ ਕੋਲ ਆ।
ਠੀਕ ਹੈ। ਸੋ ਦੋਸਤੋ ਜਦੋਂ ਸੂਈ ਹੈ ਬਾਈ ਕਹਿੰਦਾ ਵੀ ਉਹ ਵੀਡੀਓ ਮੇਰੇ ਕੋਲ ਹੈਗੀ ਹੈ। ਦੁੱਧ 11 ਕਿਲੋ ਦੇ ਰਹੀ ਹੈ, 42,000 ਦੀ ਇਹ ਗਾਂ ਮਿਲ ਜੂਗੀ। ਸੋ ਇਦੋਂ ਅੱਗੇ ਇੱਕ ਹੋਰ ਗਾਂ ਜਿਹੜੀ ਗੱਭਣ ਹੈ, ਜਿਹੜੀ ਇਹ ਗਾਂ ਬਈ ਕਿੰਨੇ ਕੁ ਦਿਨ ਲਊ ਸੂਣ ਚ?
ਹਾਂਜੀ ਬਾਈ, ਇਹ ਬਾਈ ਹਜੇ ਹਫਤਾ ਕੁ ਪਿਆ ਇਹਦਾ ਬਾਕੀ ਰੇਟ ਦਾ ਹੀ 82,000 ਰੁਪਏ ਜੀ।
ਕੀ ਰੇਟ ਰਹਿਣਾ ਇਹਦਾ? ਖੋਲੀ। ਸੋ 82,000 ਰੇਟ ਆ ਦੋਸਤੋ, ਇੱਕ ਹਫਤਾ ਹਜੇ ਲੈਂਦੀ ਹੈ।
ਹਵਾਨੇ ਦਾ ਰੁੱਖ ਤੁਸੀਂ ਦੇਖ ਲਓਗੇ ਹੁਣ ਜਦੋਂ ਤੁਰੂਗੀ।
ਇਹਦਾ ਨਾ ਮੂਹਰਲਾ ਥੋੜਾ ਜਿਹਾ ਨਹੁੰ ਬਣਵਾਇਆ ਸੀ ਕੱਲ ਬਾਈ, ਉਹਦਾ ਕਰਕੇ ਕੱਚਾ ਲੈ ਗਿਆ।
ਅੱਛਾ,
ਉਹ ਸਹੀ ਆ ਤੋਰੇ ਦਾਰੇ ਦੀ, ਉਹ ਜੀ ਕੋਈ ਗੱਲ ਨਹੀਂ।
ਸੋ 9 ਬਣਵਾਏ ਸੀ ਤੇ ਇੱਕ 9 ਥੋੜਾ ਕੱਚਾ ਜਿਹੜਾ ਉਹ ਲੈ ਗਿਆ, ਜਿਹਦੇ ਕਰਕੇ ਥੋੜੀ ਅਚਾ ਤੁਰਨ ਲੱਗੇ ਬਣਾਈ।
ਆ ਮੂਹਰਲੇ ਪੈਰ ਦੇ ਵੀ ਆ ਬਾਈ, ਹੋਰ ਕਿਸੇ ਪੈਰ ਦੇ ਨਹੀਂ, ਭੋਰਾ ਦੀ।
ਠੀਕ ਹੈ, 82,000 ਰੇਟ ਹੈ।
ਹਾਂਜੀ
ਢਾਂਚਾ ਤੁਹਾਡੇ ਸਾਹਮਣੇ ਹੈ। ਇਹ ਤੋਂ ਬਿਨਾਂ ਦੋ ਗਾਵਾਂ ਜਿਹੜੀਆਂ ਕੱਚੀਆਂ ਹਜੇ ਇੱਥੇ ਖੜੀਆਂ ਹੀ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ।
ਗੱਗੂ ਬਾਈ, ਕਿੰਨਵਾਂ ਸੂਆ ਸੂਗੀ, ਕਿੰਨਾ ਚਿਰ ਲਊਗੀ, ਕੀ ਰੇਟ ਰਹੂਗਾ ਇਹਦਾ?
ਇਹ ਦੂਜਾ ਸੂਆ ਸੂਣੀ ਆ ਬਾਈ, ਇਹਦੇ 14-15 ਦਿਨ ਪਿਆ ਵੱਛੀ ਦਾ। ਇਹ ਰੇਟ ਬੱਸ ਦਾ ਅੱਜ ਦਾ ਰੇਟ ਆ ਬਈ 62,000 ਰੁਪਏ ਦੀ ਵੈੜ ਦੇ ਦਾਂਗੇ ਬਾਈ। ਤਿਆਰ ਤੂਰ ਬਹੁਤ ਜ਼ਿਆਦਾ ਹੁੰਦੇ, ਨਾਲ ਦੇ ਪਿੰਡੋਂ ਲਏ ਆ।
ਠੀਕ ਹੈ, 62,000 ਚ।
ਹਾਂਜੀ।
ਇਹਦੇ ਨਾਲ ਇੱਕ ਹੋਰ ਗਾਂ।
ਇਹ ਬਾਈ ਤੀਜਾ ਸੂਆ ਸੂਣੀ ਆ, ਇਹ ਆਪਣੇ ਮਿੱਤਰ ਤੋਂ ਇਹ ਫਾਰਮ ਦੇ ਵਿੱਚ ਵੀਡੀਓ ਆਪਣੇ ਕੋਲ ਆ ਬਾਈ, ਚੰਦ ਭੰਨ ਲਈ ਆ। ਦੁੱਧ ਦਿੱਤਾ ਇਹਨੇ ਦੂਜੇ ਸੂਏ 28 ਕਿਲੋ ਬਾਈ।
ਕਿੰਨੇ ਦਿਨ ਲੈ ਜੂਗੀ?
ਦਿਨ ਇਹਦੇ ਬਾਈ 12 ਤਰੀਕ ਨੂੰ ਪੂਰੇ ਆ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਫੋਨ ਤੇ ਕਰਾਂਗੇ, ਇਹਦਾ ਕੋਈ ਗੱਲ
ਠੀਕ, ਸੋ ਇਹਦਾ ਰੇਟ ਦੋਸਤੋ ਫੋਨ ਤੇ ਹੈ। ਤੇ ਇਹ ਤੋਂ ਬਿਨਾਂ ਬਾਕੀ ਪਸ਼ੂ ਤੁਹਾਨੂੰ ਦਿਖਾਤੇ। ਜਿਹੜਾ ਵੱਛਾ ਕਿਹਾ ਸੀਗਾ ਵੀ ਇਹਦੇ ਖੁਰ ਮੁੜੇ, ਹੁਣ ਤੁਸੀਂ ਖੜਾ ਦੇਖ ਸਕਦੇ ਹੋ। ਇਹ ਇਸ ਤਰ੍ਹਾਂ ਇਹਦੀ ਸਰੀਰਕ ਬਣਤਰ ਹੈ। ਸੋ ਇਹ ਦੋਸਤੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ, 6-7 ਨਗ ਤੁਹਾਨੂੰ ਦਿਖਾਤੇ ਆ।
ਪਤਾ ਨਹੀਂ ਮਾਰਾ।
ਬਾਕੀ ਤੁਸੀਂ ਤਸੱਲੀ ਕਰ ਲਿਓ, ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰਨੀ ਹੈ। ਫਿਲਹਾਲ ਇਹ ਪਸ਼ੂ ਵਿਕਾਊ ਸੀਗੇ, ਬਾਕੀ ਰੂਟੀਨ 'ਚ ਇੱਥੇ ਪਸ਼ੂ ਆਉਂਦੇ ਰਹਿੰਦੇ ਆ। ਜਦੋਂ ਇਹ ਵਿਕ ਜਾਣਗੇ ਤਾਂ ਨਵੇਂ ਪਸ਼ੂ ਇੱਥੇ ਹੋਰ ਆ ਜਾਣਗੇ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।